ਨਮਸਕਾਰ ਦੋਸਤੋ, ਮੈਂ ਛਿੰਦਰ ਕੌਰ ਤੇ Chhinder Ki Duniya ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਦੋਸਤੋ, ਸਾਉਣ ਦੇ ਤੀਆਂ ਦੀ ਤਿਆਰੀ ਹੋ ਰਹੀ ਹੈ ਤੇ ਆਹ ਦੇਖੋ, ਨਿੱਕੀ ਜੀ ਮੁਟਿਆਰ ਪੰਜਾਬਣ ਬਣ ਕੇ ਤੇ ਨਿੱਕਾ ਗੱਭਰੂ ਤਿਆਰ ਹੋ ਗਏ ਹੈ। ਅਸੀਂ ਜਾ ਰਹੇ ਹਾਂ ਜੀ ਅੱਜ ਕਰਾਊਨ ਸਿਟੀ ਡੱਬਵਾਲੀ ਮੰਡੀ ਦੀਆਂ ਤੀਆਂ ਦੇ ਵਿੱਚ ਤੇ ਇਹ ਬੱਚੇ ਤਿਆਰ ਹੋ ਰਹੇ ਹੈ ਤੇ ਸਾਰੀਆਂ ਮੁਟਿਆਰਾਂ ਤੇ ਇਹ ਜਾ ਰਹੀਆਂ ਤੀਆਂ ਦੇ ਵਿੱਚ। ਲਓ ਜੀ, ਅਸੀਂ ਪਹੁੰਚ ਗਏ ਹਾਂ ਹੁਣ ਕਰਾਊਨ ਸਿਟੀ ਦੇ ਵਿੱਚ ਤੇ ਇਹ ਆ ਰਹੀਆਂ ਨੇ ਮੁਟਿਆਰਾਂ। ਵਾਰੀ ਵਾਰੀ ਨਾਲ ਦੇਖੋ, ਕੁਝ ਘੱਗਰੇ ਤੇ ਕੁਝ ਸੂਟ ਪਾ ਕੇ।
ਅੱਜ ਤੀਆਂ ਲਾਉਣ ਨੂੰ ਇਕੱਠੀਆਂ ਹੋ ਰਹੀਆਂ ਜੀ ਕਰਾਊਨ ਸਿਟੀ ਦੇ ਵਿੱਚ, ਤੀਆਂ ਲੱਗਣਗੀਆਂ ਅੱਜ।
ਬਿੱਲੂ ਨੇ ਫੜ ਲਿਆ ਮੇਰੇ। ਬਾਏ
ਬਾਏ ਬਾਏ ਸਾਰਿਆਂ ਨੂੰ।
ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਤੀਆਂ ਤੇ।
ਅੱਜ ਤੀਆਂ ਲੱਗਣਗੀਆਂ ਜੀ ਸਾਉਣ ਦੀਆਂ, ਬਝੇੜਨੀਆਂ ਅੱਜ।
ਹਾਂ, ਇੱਥੇ ਰੁਕਣਾ ਆਪਾਂ।
ਹਾਂ, ਇੱਥੇ ਹੀ ਲਾ ਲਓ। ਨਮਸਕਾਰ ਦੋਸਤੋ, ਅੱਜ ਇਹ ਕਰਾਊਨ ਸਿਟੀ ਹੈ। ਕਰਾਊਨ ਸਿਟੀ ਦੇ ਵਿੱਚ ਤੀਆਂ ਲੱਗ ਰਹੀਆਂ ਤੇ ਤੀਆਂ ਦੀਆਂ ਤਿਆਰੀਆਂ ਬੜੇ ਜੋਰਾਂ ਸ਼ੋਰਾਂ ਨਾਲ ਹੋਈਆਂ। ਮੁਟਿਆਰਾਂ ਇਕੱਠੀਆਂ ਹੋ ਕੇ, ਵਧੀਆ ਸੋਹਣੇ ਕੱਪੜੇ ਪਾ ਕੇ, ਤਿਆਰ ਸ਼ਿਆਰ ਹੋ ਕੇ ਅੱਜ ਤੀਆਂ ਲਾਉਣ ਵਾਸਤੇ ਇਕੱਠੀਆਂ ਹੋਈਆਂ। ਅੱਜ ਤੀਆਂ ਦਾ ਆਖਰੀ ਦਿਨ ਹੈ, ਇਸ ਕਰਕੇ ਸਾਰੀਆਂ ਪੂਰੇ ਤਿਆਰੀ ਸ਼ਿਆਰੀ ਨਾਲ ਆਈਆਂ ਜੀ। ਤੇ ਤੁਹਾਨੂੰ ਦਿਖਾਵਾਂਗੇ ਗਿੱਧਾ ਵੀ ਤੇ ਬੋਲੀਆਂ ਵੀ, ਨਵੀਆਂ ਤੋਂ ਨਵੀਆਂ ਬੋਲੀਆਂ ਹੋਣਗੀਆਂ ਤੇ ਗਿੱਧਾ ਪਊਗਾ, ਖਾਣ ਪਾਣ ਵੀ ਹੋਊਗਾ। ਜ਼ੋਰ ਪੂਰੇ ਜੋਰਾਂ ਸ਼ੋਰਾਂ ਨਾਲ ਪਊਗਾ ਜੀ ਗਿੱਧਾ, ਬੱਚੇ ਵੀ ਇੰਜੋਏ ਕਰਨਗੇ।
ਹਵਾ ਨਹੀਂ ਲੱਗਦੀ। ਸੱਸ ਦੀ ਜਾਈ ਦੂਰ ਤੁਸੀਂ ਸਮਝ ਲਓ, ਜੇਬ ਤਾਂ ਹੁੰਦੀ ਹੈ, ਸਾਰਿਆਂ ਦੀ ਹੁੰਦੀ ਹੈ, ਮੇਰੇ ਵੀ ਹੁੰਦੀ ਹੈ।
ਇਹ ਤਾਂ ਸੂਟ ਸੋਹਣਾ ਲੱਗਦਾ ਕਢਾਈ ਆ ਵਰਕ ਉਹ ਕੀਤਾ ਨਾ।
ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਹਾਂ।
ਬਣਾ ਤਾਂ ਹੀ ਜਾਊ, ਸੱਚ ਭੁੱਲ ਹੀ ਗਈ ਤੇਰਾ ਚੇਤਾ।
ਅੱਛਾ, ਬਣਾਈ ਵੀਡੀਓ ਬਣਾਣੀ ਤੂੰ, ਮੈਨੂੰ ਸੈਂਡ ਕਰ ਦੀ, ਮੈਨੂੰ ਸੈਂਡ ਕਰ ਦੀ ਚੰਗਾ। ਬਸ ਆਪ ਨੂੰ ਸੈਂਡ ਕਰ ਦੂੰ ਮੈਂ ਤੈਨੂੰ ਸੈਂਡ ਕਰ।
ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕਾਹਨੂੰ ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕੱਚਾ ਘਰ ਮੈਥੋਂ ਲਿਪਿਆ ਨਾ
ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ। ਕੱਚਾ ਘਰ ਮੈਥੋਂ ਲਿਪਿਆ ਨਾ ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕਾਹਨੂੰ ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ ਆ ਕੇ ਕਾਹਨੂੰ ਤੋਰਿਆ ਸੀ ਮਾਏ
ਜਿੰਦ ਰੁੱਲ ਗਈ। ਮੁਕਲਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਬੁੱਢੇ ਬਾਰੇ ਸੱਸ ਦੀ ਨਾ ਲੱਗੇ ਰਾਤੀ ਅੱਖ ਨੀ, ਮੰਜਾ ਡਾ ਵਿਚਾਲੇ ਸਾਨੂੰ ਕਰੇ ਵੱਖੋ ਵੱਖ ਨੀ। ਮੰਜਾ ਡਾ
ਵਿਚਾਲੇ ਸਾਨੂੰ ਕਰੇ ਵੱਖੋ ਵੱਖ ਨੀ।
ਮੰਜਾ ਡਾ
ਵਿਚਾਲੇ ਸਾਨੂੰ ਕਰੇ ਵੱਖੋ ਵੱਖ ਨੀ।
ਰੱਬ ਕਰੇ ਇਹਨੂੰ ਸੱਪ ਲੜ ਜਾਵੇ ਨੀ ਸਹੁਰੇ ਆ ਕੇ ਜਿੰਦ
ਰੁੱਲ ਗਈ। ਕਾਹਨੂੰ ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕੱਚਾ ਘਰ ਮੈਥੋਂ
ਲਿਪਿਆ ਨਾ ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕੱਚਾ ਘਰ
ਮੈਥੋਂ ਲਿਪਿਆ ਨਾ ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਚੋਰੀ ਛੱਪੇ ਗੱਲ ਜੇ ਮੈਂ ਕਰਾਂ ਮਾਹੀ ਨਾਲ ਨੀ, ਚੋਰੀ ਛੱਪੇ ਗੱਲ ਜੇ ਮੈਂ ਕਰਾਂ ਮਾਹੀ ਨਾਲ ਨੀ, ਸੜ ਕੇ ਜਠਾਣੀ ਹੋਵੇ ਹਾਲੋਂ ਬੇਹਾਲ ਨੀ।
ਸੜ ਕੇ ਜਠਾਣੀ ਹੋਵੇ ਹਾਲੋਂ ਬੇਹਾਲ ਨੀ।
ਲੱਤ ਮਾਰ ਕੇ ਬੂਹੇ ਨੂੰ ਭੰਨ ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕਾਹਨੂੰ ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕੱਚਾ ਘਰ
ਮੈਥੋਂ ਲਿਪਿਆ ਨਾ ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕੱਚਾ ਘਰ
ਮੈਥੋਂ ਲਿਪਿਆ ਨਾ ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਪੁੱਤ ਭੈਣੇ ਦਿਓਰ ਨੂੰ ਮੈਂ ਆ ਗਈ ਪਸੰਦ ਨੀ, ਮਰ ਜਾਣਾ ਹੱਸਦੀ ਦੇ ਗਿਣਦਾ ਏ ਦੰਦ ਨੀ। ਪੁੱਤ ਭੈਣੇ ਦਿਓਰ ਨੂੰ ਮੈਂ ਆ ਗਿਆ ਪਸੰਦ ਨੀ, ਮਰ ਜਾਣਾ ਹੱਸਦੀ ਦੇ ਗਿਣਦਾ ਏ ਦੰਦ ਨੀ। ਵੇਖ ਕੱਲੀ ਨੂੰ ਤੇ ਨੇੜੇ ਨੇੜੇ ਆਵੇ ਨੀ ਸਹੁਰੇ ਆ ਕੇ ਜਿੰਦ
ਰੁੱਲ ਗਈ। ਕਾਹਨੂੰ ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ। ਕਾਹਨੂੰ ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕੱਚਾ ਘਰ
ਮੈਥੋਂ ਲਿਪਿਆ ਨਾ ਜਾਵੇ ਨੀ ਸਹੁਰੇ ਆ ਕੇ ਜਿੰਦ ਰੁੱਲ ਗਈ।
ਕੱਚਾ ਘਰ
ਤੋਰਿਆ ਸੀ ਮਾਏ ਮੁਕਲਾਵੇ ਨੀ ਸਹੁਰੇ।
ਬਦਾਨਾ ਵੀ ਵੰਡ। ਹਾਂ, ਬਦਾਨਾ ਵੰਡਦੀ ਪਈ। ਮਗਰੋਂ ਵੰਡਾਂਗੇ ਸਾਰਿਆਂ ਦੀ। ਨਹੀਂ, ਸਾਰਿਆਂ ਦੀ ਵੀਡੀਓ ਬਣਾਉਣੀ। ਬਣਾ ਲਓ, ਬਣਾ ਲਓ।
ਹਲੋ ਜੀ, ਦੇਖੋ ਪੂਰਾ ਪੂਰਾ ਇੰਜੋਏ ਕਰ ਰਹੇ ਸਾਰੇ। ਅੱਜ ਅੱਜ ਤੋਂ ਬਾਅਦ ਇੱਥੇ ਤੀਆਂ ਨਹੀਂ ਲੱਗਣੀਆਂ, ਸਾਲ ਨੂੰ ਫੇਰ ਲੱਗਣਗੀਆਂ। ਸਾਲ ਨੂੰ ਇਸ ਤੋਂ ਵਧੀਆ ਪ੍ਰੋਗਰਾਮ ਕਰਨਾ ਸਾਰਿਆਂ ਨੇ। ਬੜੇ ਦਿਨਾਂ ਤੋਂ ਬਾਅਦ ਫੇਰ ਇਹ ਦਿਨ ਆਉਣਾ।
ਆਹ ਦੇਖੋ, ਦੋਨੇ ਬਹੂਆਂ ਖਾ ਰਹੀਆਂ ਸਾਡੀ। ਲਓ ਜੀ, ਸ਼ਾਮ ਹੋ ਗਈ ਹੈ, ਤੀਆਂ ਵਿਜੜ ਚੱਲੀਆਂ, ਸਾਰੀਆਂ ਅੱਡੋ ਅੱਡੀ ਆਪੋ ਆਪਣੇ ਘਰਾਂ ਨੂੰ ਚੱਲ ਪਈਆਂ। ਕੋਈ ਸਕੂਟਰੀ ਤੇ, ਕੋਈ ਗੱਡੀ ਤੇ, ਕੋਈ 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 ਪੈਦਲ ਚੱਲ ਰਹੇ ਹੈ।
ਭਾਈ ਤੁਰ ਕੇ ਯਾਤਰਾ ਕਰ ਰਹੇ ਹੈ, ਕੋਈ ਪੈਦਲ ਯਾਤਰਾ ਕਰ ਰਹੇ ਹੈ। ਲਾਈਵ ਚੱਲ ਰਹੀ ਹੈ ਆਂਟੀ?
ਲਾਈਵ ਨਹੀਂ ਹੈ,
ਹੈ? ਅੱਛਾ, ਵੀਡੀਓ।
ਵੀਡੀਓ YouTube ਤੇ ਪਾਉਂਗੀ ਵੈਸੇ।
ਅੱਛਾ, YouTube ਤੇ। ਕੀ ਆਈਡੀ ਤੇ?
ਅਹ Chhinder Ki Duniyan.
Chhinder Ki Duniyan. Chhinder Ki Duniyan ਕੱਢ ਕੇ ਦੇਖਾਂ।